ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਈ ਹਰਪ੍ਰੀਤ ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 7 ਜੁਲਾਈ ਤੋਂ ਲੈ ਕੇ 10 11 ਜੁਲਾਈ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤੇ ਕੱਲ 6 ਜੁਲਾਈ ਨੂੰ ਵੀ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਗਿਆ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤੇ ਕੁਝ ਥਾਵਾਂ ਤੇ ਬਹੁਤ ਜਿਹੜਾ ਭਾਰੀ ਮੀਂਹ ਵੇਖਣ ਨੂੰ ਮਿਲਿਆ, ਖਾਸ ਕਰ ਮਾਝਾ ਦੁਆਬਾ ਦੇ ਕੁਝ ਖੇਤਰ, ਅੰਮ੍ਰਿਤਸਰ ਦੇ ਇਲਾਕੇ ਹੋ ਗਏ ਜਾਂ ਆਪਾਂ ਗੱਲ ਕਰੀਏ ਰੂਪਨਗਰ, ਅਨੰਦਪੁਰ ਸਾਹਿਬ ਹੋ ਗਿਆ, ਹੁਸ਼ਿਆਰਪੁਰ ਦੇ ਇਲਾਕੇ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ, ਇੱਥੇ ਕਈ ਖੇਤਰਾਂ ਵਿੱਚ ਬਹੁਤ ਜਿਹੜਾ ਭਾਰੀ ਮੀਂਹ ਦਰਜ ਕੀਤਾ ਗਿਆ। ਤੇ ਅੱਜ 7 ਜੁਲਾਈ ਨੂੰ ਵੀ ਤੜਕਸਾਰ ਨੂੰ ਹਰਿਆਣਾ ਦੇ ਜਿਹੜੇ ਦੱਖਣੀ ਖੇਤਰ ਹੋ ਗਏ, ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਇੱਥੇ ਵੀ ਜਿਹੜੀ ਕਾਫੀ ਕਾਰਵਾਈਆਂ ਵੇਖਣ ਨੂੰ ਮਿਲੀਆਂ ਨੇ। ਤੇ ਕੁਝ ਰਾਜਸਥਾਨ ਦੇ ਦੱਖਣੀ ਖੇਤਰ ਹੋ ਗਏ, ਜਿਹੜਾ ਆਪਣਾ ਅਨੂਪਗੜ੍ਹ ਦੇ ਦੱਖਣੀ ਖੇਤਰ ਹੋ ਗਏ ਜਾਂ ਬੀਕਾਨੇਰ ਦੇ ਇਲਾਕੇ ਹੋ ਗਏ, ਚੂਰੂ ਦੇ ਦੱਖਣੀ ਖੇਤਰ ਹੋ ਗਏ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ ਵੀ ਜਿਹੜੀ ਗਤੀਵਿਧੀਆਂ ਮੀਂਹ ਦੀਆਂ ਅੱਜ ਛਰਾਟੇ ਦਰਜ ਕੀਤੇ ਗਏ ਨੇ। ਤੇ ਬਾਕੀ ਮੁਕਤਸਰ ਦੇ, ਫਰੀਦਕੋਟ ਦੇ ਇਲਾਕੇ, ਕੁਝ ਫਿਰੋਜ਼ਪੁਰ ਦੇ ਇੱਕਾ ਦੁੱਕਾ ਭਾਗ, ਮੋਗਾ ਦੇ ਇੱਕਾ ਦੁੱਕਾ ਭਾਗ ਵਿੱਚ ਜਿਹੜਾ ਮੀਂਹ ਆਦਿ ਗਤੀਵਿਧੀਆਂ ਸਵੇਰ ਤੜਕਸਾਰ ਨੂੰ ਤੇ ਜਾਂ ਹੁਣ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਚੱਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸਰਹੱਦੀ ਇਲਾਕੇ ਹੋ ਗਏ, ਫਿਰੋਜ਼ਪੁਰ ਹੋ ਗਿਆ, ਆਪਣਾ ਕੁਛ ਫਾਜ਼ਿਲਕਾ ਦੇ ਉੱਤਰੀ ਖੇਤਰ ਹੋ ਗਏ ਜਾਂ ਜਲਾਲਾਬਾਦ ਹੋ ਗਿਆ, ਫਰੀਦਕੋਟ, ਮੁਕਤਸਰ ਦੇ ਕੁਛ ਭਾਗ ਹੋ ਗਏ ਜਾਂ ਇਸ ਦੇ ਆਸ-ਪਾਸ ਖੇਤਰ ਹੋ ਗਿਆ, ਆਪਣੇ ਤਰਨਤਾਰਨ ਦੇ ਕੁਝ ਸਰਹੱਦੀ ਇਲਾਕੇ, ਇੱਥੇ ਜਿਹੜੀ ਬੱਦਲਵਾਈ ਬਣੀ ਹੋਈ ਹਲਕੀ ਸੰਘਣੀ ਤੇ ਕੁਝ ਇੱਕ ਦੋ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਚੱਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਆਪਣੇ ਦੱਖਣੀ ਖੇਤਰ ਹੋ ਗਏ, ਰਾਜਸਥਾਨ ਦੇ ਹੋ ਗਏ ਜਾਂ ਹਰਿਆਣਾ ਦੇ ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਹੋ ਗਏ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ ਜਿਹੜੀ ਕਾਫੀ ਸੰਘਣੀ ਬੱਦਲਵਾਈ ਦੇ ਦੌਰ ਜਾਰੀ ਤੇ ਕੁਝ ਖੇਤਰਾਂ ਵਿੱਚ ਕਾਰਵਾਈਆਂ ਚੱਲ ਰਹੀਆਂ, ਹਲਕੇ ਦਰਮਿਆਨੇ ਕੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਰਹੀਆਂ। ਤੇ ਅੱਜ 7 ਜੁਲਾਈ ਨੂੰ, ਉਸ ਤੋਂ ਬਾਅਦ 8 ਜੁਲਾਈ, ਠੀਕ ਹੈ, 9 ਤੇ 10 ਤੇ 11 ਜੁਲਾਈ, ਇਹ 4-5 ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਚਾਂਸ ਰਹਿਣਗੇ। ਉਸ ਤਰ੍ਹਾਂ ਕੁਝ ਖੇਤਰਾਂ ਦੋ ਤੋਂ ਵੱਧ ਵਾਰ ਮੀਂਹ ਪੈਣ ਦੇ ਆਸਾਰ ਨੇ ਤੇ ਕੁਝ ਖੇਤਰਾਂ ਵਿੱਚ ਦੋ ਵਾਰ ਜਾਂ ਇੱਕ ਵਾਰ ਵੱਡੇ ਪੱਧਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ, ਭਾਵੇਂ ਉਹ ਸਰਹੱਦੀ ਇਲਾਕੇ ਹੋਣ, ਪੰਜਾਬ ਦੇ ਹੋਣ, ਫਿਰੋਜ਼ਪੁਰ ਹੋਵੇ, ਉਸ ਵਾਰ ਫਰੀਦਕੋਟ ਹੋਵੇ, ਮੁਕਤਸਰ ਹੋਵੇ ਜਾਂ ਆਪਣੇ ਜਾਂ ਫਾਜ਼ਿਲਕਾ ਦੇ ਇਲਾਕੇ ਹੋਣ, ਬਠਿੰਡਾ, ਮਾਨਸਾ ਹੋਵੇ, ਬਰਨਾਲਾ, ਮੋਗਾ, ਇਹਨਾਂ ਖੇਤਰਾਂ ਵਿੱਚ ਕਾਫੀ ਜਿਹੜੇ ਚਾਂਸ ਰਹਿਣਗੇ। ਬਾਕੀ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਹੋ ਗਿਆ, ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਜਾਂ ਮਲੇਰਕੋਟਲਾ, ਲੁਧਿਆਣਾ ਹੋ ਗਿਆ, ਨਵਾਂਸ਼ਹਿਰ ਦੇ ਇਲਾਕੇ ਹੋ ਗਏ, ਜਦ ਕਿ ਕਾਫੀ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਕਈ ਖੇਤਰਾਂ ਵਿੱਚ ਮੀਂਹ ਦੇ ਛਰਾਟੇ ਦਰਜ ਕੀਤੇ ਜਾਣਗੇ। ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਰਾਜਸਥਾਨ ਦੀ ਗੱਲ ਕਰੀਏ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ ਹੋ ਗਿਆ, ਬੀਕਾਨੇਰ ਦੇ ਇਲਾਕੇ ਹੋ ਗਏ, ਚੂਰੂ ਦੇ ਖੇਤਰ ਹੋ ਗਏ ਜਾਂ ਸੰਗਰੀਆ ਦੇ ਖੇਤਰ ਹੋ ਗਏ, ਹਨੂਮਾਨਗੜ੍ਹ ਹੋ ਗਿਆ, ਇੱਥੇ ਜਿਹੜੇ ਕਾਫੀ ਚਾਂਸ ਰਹਿਣਗੇ। ਹਰਿਆਣਾ ਦੇ ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ, ਕੈਥਲ, ਅੰਬਾਲਾ ਹੋ ਗਿਆ, ਪੰਚਕੂਲਾ, ਕਰਨਾਲ, ਸੋਨੀਪਤ ਤੋਂ ਲੈ ਕੇ ਪਾਣੀਪਤ, ਦਿੱਲੀ ਦੇ ਇਲਾਕੇ ਜਾਂ ਦੱਖਣੀ ਖੇਤਰ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰੇਗਾ। 7 ਤੋਂ ਲੈ ਕੇ 10, 11 ਜੁਲਾਈ ਦੇ ਵਿਚਕਾਰ ਦੋ ਜਾਂ ਦੋ ਤੋਂ ਵੱਧ ਵਾਰ, ਇੱਕ ਵਾਰ ਤੇ ਕਾਫੀ ਖੇਤਰਾਂ ਮੀਂਹ ਦਰਜ ਕੀਤਾ ਜਾਵੇ। ਕਈ ਖੇਤਰਾਂ ਹਲਕੇ ਤੋਂ ਦਰਮਿਆਨਾ, ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਕੁਝ ਇਲਾਕੇ ਇਹੋ ਜਿਹੇ ਵੀ ਹੋਣਗੇ ਜਿੱਥੇ ਦੋ ਵਾਰ ਜਾਂ ਦੋ ਤੋਂ ਵੱਧ ਵਾਰ ਮੀਂਹ ਪੈ ਸਕਦਾ ਹੈ। ਤੇ ਪੂਰਬੀ ਇਲਾਕੇ ਹੋ ਗਏ, ਉੱਤਰ ਪੂਰਬੀ ਇਲਾਕੇ ਹੋ ਗਏ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੱਛਮੀ ਸਰਹੱਦੀ ਇਲਾਕੇ, ਦੱਖਣੀ ਖੇਤਰ ਹੋ ਗਏ, ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਜਿਹੜਾ ਮੀਂਹ ਜਿਹੜਾ ਕਾਫੀ ਤਗੜੇ ਰੂਪ ਵਿੱਚ ਵੇਖਣ ਨੂੰ ਮਿਲ ਸਕਦਾ, ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਸੈਟਲਾਈਟ ਤਸਵੀਰਾਂ ਵੇਖ ਸਕਦੇ, 7 ਜੁਲਾਈ ਨੂੰ ਅੱਜ ਵੀ ਕਈ ਖੇਤਰਾਂ 'ਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। 8 ਜੁਲਾਈ ਵੇਖ ਸਕਦੇ ਕਾਫੀ ਇਲਾਕਿਆਂ 'ਚ ਮੀਂਹ ਦਰਜ ਕੀਤਾ ਜਾ ਸਕਦਾ। 8, 9 ਤੇ 10, 11 ਜੁਲਾਈ, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਕਾਫੀ ਖੇਤਰਾਂ ਵਿੱਚ ਜਿਹੜਾ ਇੱਕ ਜਾਂ ਦੋ ਵਾਰ ਤੇ ਕਈ ਖੇਤਰਾਂ ਦੋ ਜਾਂ ਦੋ ਤੋਂ ਵੱਧ ਵਾਰ ਮੀਂਹ ਪੈ ਸਕਦਾ। ਕਿਤੇ ਕਿਤੇ ਹੋ ਸਕਦਾ ਕਿ ਹਲਕਾ ਰਹਿ ਜਾਏ, ਬਾਕੀ ਜ਼ਿਆਦਾਤਰ ਖੇਤਰਾਂ ਵਿੱਚ ਦਰਮਿਆਨਾ ਜਾਂ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਤੇ ਕਾਫੀ ਆਪਾਂ ਗੱਲ ਕਰੀਏ ਕੁਝ ਖੇਤਰਾਂ ਵਿੱਚ ਹੋ ਸਕਦਾ ਕਿ ਹੜ੍ਹ ਵਰਗੀ ਸਥਿਤੀ ਬਣ ਸਕਦੀ, ਬਾਕੀ ਵਾਹਿਗੁਰੂ ਪਰਮਾਤਮਾ ਮਿਹਰ ਕਰੇ। ਤਾਂ ਠੀਕ ਹੈ, 7 ਤੋਂ ਲੈ ਕੇ ਠੀਕ ਹੈ 10, 11 ਜੁਲਾਈ, 4-5 ਦਿਨ ਦੇ ਵਿੱਚ ਜਿਹੜੇ ਮੇਨ ਰਹਿਣਗੇ, ਇਸ ਵਿੱਚ ਕਾਫੀ ਜਿਹੜੀ ਕਾਰਵਾਈਆਂ ਹੋਣ ਦੇ ਆਸਾਰ ਨੇ। ਜਿਹੜੀ ਮੌਨਸੂਨ ਟਰਫ ਲਾਈਨ ਤਾਂ ਪੰਜਾਬ ਦੇ ਉੱਪਰੋਂ ਦੀ, ਠੀਕ ਹੈ, ਪੰਜਾਬ ਦੇ ਬਿਲਕੁਲ ਦੱਖਣੀ ਇਲਾਕਿਆਂ ਤੋਂ ਲੈ ਕੇ ਦਿੱਲੀ ਦੇ ਇਲਾਕੇ ਜਾਂ ਉੱਤਰੀ ਖੇਤਰ ਹੋ ਗਏ, ਹਰਿਆਣਾ ਦੇ, ਯੂਪੀ ਦੇ ਉੱਤਰੀ ਖੇਤਰ ਤੇ, ਠੀਕ ਹੈ, ਆਪਣੇ ਇੱਥੋਂ ਜਿਹੜੀ ਟਰਫ ਲਾਈਨ ਗੁਜ਼ਰ ਰਹੀ ਤੇ ਜਿਹੜੇ ਇਸ ਦੇ ਨਾਲ ਜਿਹੜੇ ਟਰਫ ਲਾਈਨ ਦੇ ਨਾਲ ਕਾਫੀ ਜਿਹੜੇ ਮੀਂਹ ਦੀ ਗਤੀਵਿਧੀਆਂ ਜਾਰੀ ਰਹਿਣ ਦੇ ਆਸਾਰ ਨੇ। ਹਿਮਾਚਲ ਵਿੱਚ ਵੀ ਕਾਫੀ ਤਗੜੇ ਜਿਹੜੇ ਮੀਂਹ ਦੇ ਸਪੈਲ ਲੱਗ ਸਕਦੇ ਨੇ। ਹਿਮਾਚਲ ਦੇ ਨਾਲ ਲੱਗਦੇ ਜੰਮੂ ਦੇ ਇਲਾਕੇ ਹੋ ਗਏ, ਉੱਤਰਾਖੰਡ ਵਿੱਚ ਵੀ ਕਾਫੀ ਜਿਹੜੇ ਵੱਡੇ ਪੱਧਰ ਤੇ ਮੀਂਹ ਕਾਫੀ ਜਿਹੜਾ ਪ੍ਰਭਾਵਿਤ ਕਰ ਸਕਦਾ ਹੈ। ਤੇ ਕੱਲ੍ਹ ਵੀ ਜਿਹੜਾ ਕਈ ਖੇਤਰਾਂ ਵਿੱਚ ਜਿਹੜਾ ਮੀਂਹ ਜਿਹੜਾ ਰਿਹਾ, ਟੁੱਟਵਾਂ ਰਿਹਾ, ਠੀਕ ਹੈ, ਤਾਂ ਕਈ ਖੇਤਰਾਂ ਵਿੱਚ ਕੁਝ ਖੇਤਰਾਂ ਵਿੱਚ ਜਿਹੜੇ ਮੀਂਹ ਦੇ ਛਰਾਟੇ ਤੇਜ਼ ਵੇਖਣ ਨੂੰ ਮਿਲੇ ਨੇ, ਕਿਤੇ ਕਿਤੇ ਭਾਰੀ ਜਿਹੜਾ ਮੀਂਹ ਦਰਜ ਕੀਤਾ ਗਿਆ 6 ਜੁਲਾਈ ਨੂੰ ਤੇ ਅੱਜ 7 ਜੁਲਾਈ ਨੂੰ ਚਾਂਸ ਹੈਗੇ ਨੇ। ਕੁਝ ਖੇਤਰਾਂ 'ਚ ਭਾਰੀ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਕੱਲ੍ਹ 8 ਜੁਲਾਈ ਉਸ 9, 10, 11 ਜੁਲਾਈ ਤਿੰਨਾਂ ਦਿਨਾਂ ਦੇ ਵਿੱਚ ਵੀ ਜਿਹੜੇ ਚਾਂਸ ਰਹਿਣਗੇ, ਹੋ ਸਕਦਾ ਇੱਕ ਦਿਨ ਗੈਪ ਪੈ ਜੇ, ਬਾਕੀ ਜ਼ਿਆਦਾਤਰ ਇਲਾਕਿਆਂ ਮੀਂਹ ਜਿਹੜਾ ਇਹ 4-5 ਦਿਨਾਂ ਤੋਂ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ। ਜਿਹੜੇ ਇਲਾਕੇ ਰਹਿ ਜਾਣਗੇ, ਠੀਕ ਹੈ, ਅੱਜ ਜਾਂ ਕੱਲ੍ਹ ਉੱਥੇ ਜਿਹੜਾ 9 ਜਾਂ 10 ਜੁਲਾਈ ਨੂੰ ਪਹੁੰਚ ਜਾਏਗਾ ਤੇ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਪ੍ਰਭਾਵਿਤ ਕਰ ਸਕਦਾ ਹੈ। ਹੋ ਸਕਦਾ ਕੁਝ ਇਲਾਕੇ ਦੋ ਜਾਂ ਦੋ ਤੋਂ ਵੱਧ ਵਾਰ ਕਾਫੀ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ।